ਹੁਣ ਚਿੱਠੀਆਂ ਦੇ ਰਾਹੀਂ ਇੱਕ ਦੂਜੇ ਨੂੰ ਤੁਸੀਂ ਸੁਨੇਹੇ ਨਹੀਂ ਭੇਜ ਸਕੋਗੇ, ਕਿਉਂਕਿ 400 ਸਾਲ ਪੁਰਾਣੇ ਇੱਕ ਯੁੱਗ ਦਾ ਅੰਤ ਜਿਹੜਾ ਹੋ ਗਿਆ ਹੈ, ਕਿਉਂਕਿ 400 ਸਾਲ ਪੁਰਾਣੀ ਡਾਕ ਸੇਵਾ ਜਿਹੜੀ ਬੰਦ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਹੁਣ ਜੋ ਹੈ ਚਿੱਠੀ ਦੇ ਰਾਹੀਂ ਸੁਨੇਹੇ ਨਹੀਂ ਭੇਜੇ ਜਾ ਸਕਣਗੇ। ਦੁਨੀਆ ਦੇ ਸਭ ਤੋਂ ਡਿਜੀਟਲ ਦੇਸ਼ਾਂ ਦੇ ਵਿੱਚੋਂ ਇੱਕ ਡੈਨਮਾਰਕ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਆਪਣੀ 400 ਸਾਲ ਤੋਂ ਵੱਧ ਪੁਰਾਣੀ ਪੱਤਰ ਡਿਲੀਵਰੀ ਸੇਵਾ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ। ਹੁਣ ਕੋਈ ਚਿੱਠੀ ਨਹੀਂ ਭੇਜ ਸਕੇਗਾ, ਸਿਰਫ ਪਾਰਸਲ ਹੀ ਡਿਲੀਵਰ ਜਿਹੜੇ ਕੀਤੇ ਜਾਣਗੇ। ਸੋ ਡੈਨਮਾਰਕ ਦੇ ਵਿੱਚ ਭੇਜੇ ਗਏ ਪੱਤਰਾਂ ਦੀ ਗਿਣਤੀ 25 ਸਾਲਾਂ ਦੇ ਵਿੱਚ 90% ਤੋਂ ਵੱਧ ਜਿਹੜਾ ਘਟੀ ਹੈ ਤੇ ਇਸੇ ਕਰਕੇ ਜੋ ਹੈ ਦੁਨੀਆ ਦੇ ਸਭ ਤੋਂ ਡਿਜੀਟਲ ਦੇਸ਼ਾਂ ਦੇ ਵਿੱਚ ਸ਼ਾਮਲ ਡੈਨਮਾਰਕ ਨੇ ਆਪਣੀ 400 ਸਾਲ ਤੋਂ ਜ਼ਿਆਦਾ ਪੁਰਾਣੀ ਚਿੱਠੀ ਡਿਲੀਵਰੀ ਸੇਵਾ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਹੈ। ਇਹ ਸਾਲ 1624 ਤੋਂ ਚੱਲੀ ਆ ਰਹੀ ਸੇਵਾ ਹੁਣ ਇਤਿਹਾਸ ਜਿਹੜੀ ਬਣ ਚੁੱਕੀ ਹੈ, ਕਿਉਂਕਿ ਸਰਕਾਰੀ ਡਾਕ ਕੰਪਨੀ ਜੋ ਹੈ ਉਸ ਦੇ ਵੱਲੋਂ ਆਖਰੀ ਚਿੱਠੀ ਭੇਜ ਕੇ ਇਹ ਐਲਾਨ ਜਿਹੜਾ ਕੀਤਾ ਗਿਆ ਕਿ ਹੁਣ ਜੋ ਹੈ ਚਿੱਠੀਆਂ ਨਹੀਂ ਭੇਜੀਆਂ ਜਾ ਸਕਣਗੀਆਂ, ਸਿਰਫ ਪਾਰਸਲ ਹੀ ਤੁਸੀਂ ਭੇਜ ਸਕੋਗੇ। ਸੋ ਜਿਹੜਾ ਡੈਨਮਾਰਕ ਦੇ ਅੰਦਰ ਰੈੱਡ ਕਲਰ ਦੇ ਤੁਸੀਂ ਨਾਲ ਤਸਵੀਰ ਵੀ ਦੇਖ ਪਾ ਰਹੇ ਹੋ, ਇਸ ਦੇ ਡੱਬਿਆਂ ਦੇ ਵਿੱਚ ਜਿਹੜਾ ਹੈ ਚਿੱਠੀਆਂ ਜਿਹੜੀਆਂ ਭੇਜੀਆਂ ਜਾਂਦੀਆਂ ਸਨ, ਇਸ ਦੇ ਵਿੱਚ ਰੱਖੀਆਂ ਜਾਂਦੀਆਂ ਸਨ। ਇੱਕ ਪਹਿਚਾਣ ਵੀ ਉੱਥੇ ਬਣ ਚੁੱਕੀ ਸੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਡਾਕ ਸੇਵਾ ਉੱਥੇ ਜਿਹੜੀ ਚੱਲਦੀ ਸੀ। ਲੇਕਿਨ ਹੁਣ ਇਹ ਫੈਸਲਾ ਜਿਹੜਾ ਲਿਆ ਗਿਆ, ਕਿਉਂਕਿ ਇੱਕ ਸਭ ਤੋਂ ਵੱਡੇ ਡਿਜੀਟਲ ਦੇਸ਼ਾਂ ਦੇ ਵਿੱਚੋਂ ਇੱਕ ਹੈ ਡੈਨਮਾਰਕ, ਜਿਸ ਨੇ ਆਪਣੇ 400 ਸਾਲ ਤੋਂ ਵੱਧ ਜਿਹੜਾ ਹੈ ਪੁਰਾਣੇ ਜਿਹੜਾ ਇੱਕ ਯੁੱਗ ਨੂੰ ਉਸ ਦਾ ਅੰਤ ਕੀਤਾ ਹੈ। ਹੁਣ ਕਿਹਾ ਗਿਆ ਹੈ ਕਿ ਚਿੱਠੀਆਂ ਦੇ ਰਾਹੀਂ ਇੱਕ ਦੂਜੇ ਨੂੰ ਸੁਨੇਹੇ ਜਿਹੜੇ ਨਹੀਂ ਭੇਜੇ ਜਾ ਸਕਣਗੇ, ਸਿਰਫ ਪਾਰਸਲ ਹੀ ਜਿਹੜੇ ਹੈ ਇੱਕ ਦੂਜੇ ਨੂੰ ਜਿਹੜੇ ਭੇਜੇ ਜਾ ਸਕਣਗੇ। ਲੋਕ ਚਿੱਠੀਆਂ ਦੇ ਰਾਹੀਂ ਇੱਕ ਦੂਜੇ ਨੂੰ ਜਿਹੜਾ ਹੈ ਲਗਾਤਾਰ ਸੁਨੇਹੇ ਭੇਜਦੇ ਸਨ। ਪੁਰਾਣੇ ਸਮੇਂ ਤੋਂ ਇਹ ਰੀਤ ਜਿਹੜੀ ਹੈ, ਇੱਕ ਇਤਿਹਾਸ ਜਿਹੜਾ ਕਹਿ ਸਕਦੇ ਹਾਂ, ਪੁਰਾਣੇ ਸਮੇਂ ਤੋਂ ਜਿਹੜਾ ਇਹ ਚੱਲਿਆ ਆ ਰਿਹਾ ਸੀ, ਲੇਕਿਨ ਹੁਣ ਡੈਨਮਾਰਕ ਦੇ ਵਿੱਚ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ। ਪਹਿਲਾਂ ਲੋਕ ਕਿਉਂਕਿ ਡਿਜੀਟਲ ਇੰਨਾ ਨਹੀਂ ਸੀ ਹੋਇਆ ਮੁਲਕ, ਭਾਵੇਂ ਉਹ ਕਿਸੇ ਵੀ ਅਸੀਂ ਦੇਸ਼ ਦੀ ਗੱਲ ਕਰੀਏ, ਲੇਕਿਨ ਉਸੇ ਤੋਂ ਬਾਅਦ 400 ਸਾਲ ਤੋਂ ਇਹ ਸੇਵਾ ਜਿਹੜੀ ਚੱਲੀ ਆ ਰਹੀ ਸੀ ਡਾਕ ਦੀ, ਲੇਕਿਨ ਹੁਣ ਇਸ ਨੂੰ ਬੰਦ ਕਰਨ ਦਾ ਫੈਸਲਾ ਜਿਹੜਾ ਡੈਨਮਾਰਕ ਦੇ ਵੱਲੋਂ ਲਿਆ ਗਿਆ। ਇੱਕ ਯੁੱਗ ਦਾ ਜਿਹੜਾ ਅੰਤ ਕਵਾਂਗੇ ਹੋਇਆ। ਪਹਿਲਾਂ ਲੋਕ ਕੀ ਹੁੰਦਾ ਸੀ ਕਿ ਇੱਕ ਦੂਜੇ ਨੂੰ ਸੁਨੇਹੇ ਜਿਹੜੇ ਭੇਜਣੇ ਹੁੰਦੇ ਸੀ, ਚਿੱਠੀਆਂ ਦੇ ਰਾਹੀਂ ਭੇਜਦੇ ਸੀ, ਲੇਕਿਨ ਉਸੇ ਤੋਂ ਬਾਅਦ ਹੁਣ ਲਗਾਤਾਰ ਡਿਜੀਟਲ ਹੋ ਗਿਆ ਸਭ ਕੁਝ ਤੇ ਹੁਣ ਲੋਕ ਇੱਕ ਦੂਜੇ ਨੂੰ ਸੁਨੇਹੇ ਈਮੇਲ ਦੇ ਰਾਹੀਂ, WhatsApp ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇੱਕ ਦੂਜੇ ਨੂੰ ਭੇਜਦੇ ਨੇ। ਲੇਕਿਨ ਇਸੇ ਤੋਂ ਬਾਅਦ ਜਿਹੜਾ ਇਹ ਗਿਣਤੀ ਲਗਾਤਾਰ ਘਟਦੀ ਗਈ ਪੱਤਰਾਂ ਦੀ, ਤੇ ਉਸੇ ਤੋਂ ਬਾਅਦ ਹੁਣ ਫੈਸਲਾ ਜਿਹੜਾ ਇਸ ਦੇ ਵਿੱਚ ਲਿਆ ਗਿਆ। ਇਹ ਪੁਰਾਣੇ ਇੱਕ ਯੁੱਗ ਦਾ ਅੰਤ ਜਿਹੜਾ ਮੰਨਿਆ ਜਾ ਚੁੱਕਿਆ, ਕਿਉਂਕਿ ਲੋਕਾਂ ਦੇ ਸੰਵਾਦ ਕਰਨ ਦਾ ਤਰੀਕਾ, ਕਮਿਊਨੀਕੇਸ਼ਨ ਕਰਨ ਦਾ ਇੱਕ ਤਰੀਕਾ ਬਦਲ ਚੁੱਕਿਆ ਹੈ। ਈਮੇਲ ਦੇ ਰਾਹੀਂ, ਡਿਜੀਟਲ ਮੇਲ ਬਾਕਸ ਤੇ ਆਨਲਾਈਨ ਪਲੇਟਫਾਰਮ ਜਿਹੜੇ ਮੁੱਖ ਇਹ ਮੰਨਿਆ ਜਾ ਰਿਹਾ ਮਾਧਿਅਮ ਨੇ, ਜਿਨ੍ਹਾਂ ਦੇ ਰਾਹੀਂ ਲੋਕ ਇੱਕ ਦੂਜੇ ਦੇ ਨਾਲ ਗੱਲਬਾਤ ਜਿਹੜਾ ਕਰਦੇ ਨੇ। ਅਧਿਕਾਰਤ ਜਿਹੜੇ ਅੰਕੜੇ ਨੇ, ਉਹ 25 ਸਾਲਾਂ ਦੇ ਵਿੱਚ ਡੈਨਮਾਰਕ ਦੇ ਵਿੱਚ ਭੇਜੇ ਜਾਣ ਵਾਲੇ ਪੱਤਰਾਂ ਦੀ ਸੰਖਿਆ ਜਿਹੜੀ ਹੈ, 90% ਤੋਂ ਵੱਧ ਦੀ ਗਿਰਾਵਟ ਇਸ ਦੇ ਵਿੱਚ ਦੇਖੀ ਗਈ। ਕੰਪਨੀਆਂ ਨੂੰ ਜਿਹੜੇ ਘਾਟੇ ਪਏ। ਹੁਣ ਸੜਕਾਂ ਦੇ ਉੱਤੇ ਨਹੀਂ ਦਿਖਣਗੇ ਰੈੱਡ ਮੇਲ ਬਾਕਸ। ਡੈਨਮਾਰਕ ਦੀ ਸੜਕਾਂ ਦੇ ਉੱਤੇ ਪਹਿਚਾਣ ਹੀ ਬਣ ਚੁੱਕੇ ਸੀ ਲਾਲ ਮੇਲ ਬਾਕਸ ਜਿਹੜੇ ਨੇ, ਹੁਣ ਇਹਨਾਂ ਨੂੰ ਹਟਾਇਆ ਜਾ ਰਿਹਾ ਹੈ। ਜੂਨ ਤੋਂ ਲੈ ਕੇ ਹੁਣ ਤੱਕ ਕਰੀਬ 1500 ਮੇਲ ਬਾਕਸ ਜਿਹੜੇ ਹਟਾਏ ਜਾ ਚੁੱਕੇ ਨੇ। ਹੋਰਾਂ ਨੂੰ ਵੀ ਜਿਹੜਾ ਹਟਾਇਆ ਜਾਏਗਾ, ਲੇਕਿਨ ਲੋਕਾਂ ਨੇ ਇਹਨਾਂ ਨੂੰ ਭਾਵੁਕਤਾ ਦੇ ਨਾਲ ਜਿਹੜਾ ਮਹਿੰਗੀਆਂ ਕੀਮਤਾਂ ਦੇ ਵਿੱਚ ਉੱਥੇ ਲੋਕਾਂ ਦੇ ਵੱਲੋਂ ਖਰੀਦਿਆ ਵੀ ਗਿਆ, ਕਿਉਂਕਿ ਜਿਹੜਾ ਇਹ ਸੜਕਾਂ ਦੇ ਉੱਤੇ ਰੈੱਡ ਮੇਲ ਬਾਕਸ ਸੀ, ਇਹ ਇੱਕ ਤਰੀਕੇ ਦੀ ਉੱਥੇ ਡੈਨਮਾਰਕ ਦੇ ਵਿੱਚ ਪਹਿਚਾਣ ਬਣ ਚੁੱਕਿਆ ਸੀ। ਲੋਕਾਂ ਨੇ ਹੁਣ ਇਹਨੂੰ ਵੱਧ ਕੀਮਤ ਦੇ ਵਿੱਚ ਆਪਣੇ ਕੋਲ ਰੱਖਿਆ ਹੈ ਸਾਂਭ ਸੰਭਾਲ ਦੇ ਲਈ ਕਿ ਅਸੀਂ ਇਹਨੂੰ ਇੱਕ ਪਹਿਚਾਣ ਦੇ ਤੌਰ ਤੇ ਰੱਖਾਂਗੇ ਕਿ ਅਸੀਂ ਪਹਿਲਾਂ ਕਿਸ ਤਰੀਕੇ ਦੇ ਨਾਲ ਡਾਕ ਸੇਵਾ ਦੇ ਰਾਹੀਂ ਜਿਹੜਾ ਮੈਸੇਜ ਇੱਕ ਦੂਜੇ ਨੂੰ ਭੇਜਦੇ ਸੀ। ਵੱਡੀਆਂ ਕੀਮਤਾਂ ਦੇ ਵਿੱਚ ਲੋਕਾਂ ਦੇ ਵੱਲੋਂ ਇਹ ਮੇਲ ਬਾਕਸ ਰੈੱਡ ਕਲਰ ਦਾ ਖਰੀਦਿਆ ਵੀ ਗਿਆ। ਸੋ ਇੱਕ 400 ਸਾਲ ਤੋਂ ਚੱਲੇ ਆ ਰਹੀ ਰੀਤ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। 400 ਸਾਲ ਪੁਰਾਣੀ ਡਾਕ ਸੇਵਾ ਜੋ ਹੈ ਡੈਨਮਾਰਕ ਦੇ ਵਿੱਚ ਬੰਦ ਕੀਤੀ ਗਈ ਹੈ। ਵੱਡਾ ਫੈਸਲਾ ਜਿਹੜਾ ਲਿਆ ਗਿਆ। ਹੁਣ ਜੋ ਹੈ ਚਿੱਠੀਆਂ ਦੇ ਰਾਹੀਂ ਸੁਨੇਹੇ ਜਿਹੜੇ ਨਹੀਂ ਭੇਜੇ ਜਾਣਗੇ। ਹੁਣ ਚਿੱਠੀਆਂ ਦੇ ਰਾਹੀਂ ਇੱਕ ਦੂਜੇ ਨੂੰ ਤੁਸੀਂ ਸੁਨੇਹੇ ਨਹੀਂ ਭੇਜ ਸਕੋਗੇ, ਕਿਉਂਕਿ 400 ਸਾਲ ਪੁਰਾਣੇ ਇੱਕ ਯੁੱਗ ਦਾ ਅੰਤ ਜਿਹੜਾ ਹੋ ਗਿਆ ਹੈ, ਕਿਉਂਕਿ 400 ਸਾਲ ਪੁਰਾਣੀ ਡਾਕ ਸੇਵਾ ਜਿਹੜੀ ਬੰਦ ਕੀਤੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਹੁਣ ਜੋ ਹੈ ਚਿੱਠੀ ਦੇ ਰਾਹੀਂ ਸੁਨੇਹੇ ਨਹੀਂ ਭੇਜੇ ਜਾ ਸਕਣਗੇ। ਦੁਨੀਆ ਦੇ ਸਭ ਤੋਂ ਡਿਜੀਟਲ ਦੇਸ਼ਾਂ ਦੇ ਵਿੱਚੋਂ ਇੱਕ ਡੈਨਮਾਰਕ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ ਹੈ। ਆਪਣੀ 400 ਸਾਲ ਤੋਂ ਵੱਧ ਪੁਰਾਣੀ ਪੱਤਰ ਡਿਲੀਵਰੀ ਸੇਵਾ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ। ਹੁਣ ਕੋਈ ਚਿੱਠੀ ਨਹੀਂ ਭੇਜ ਸਕੇਗਾ।
ਸਿਰਫ ਪਾਰਸਲ ਹੀ ਡਿਲੀਵਰ ਜਿਹੜੇ ਕੀਤੇ ਜਾਣਗੇ। ਸੋ ਡੈਨਮਾਰਕ ਦੇ ਵਿੱਚ ਭੇਜੇ ਗਏ ਪੱਤਰਾਂ ਦੀ ਗਿਣਤੀ 25 ਸਾਲਾਂ ਦੇ ਵਿੱਚ 90% ਤੋਂ ਵੱਧ ਜਿਹੜਾ ਘਟੀ ਹੈ ਤੇ ਇਸੇ ਕਰਕੇ ਜੋ ਹੈ ਦੁਨੀਆ ਦੇ ਸਭ ਤੋਂ ਡਿਜੀਟਲ ਦੇਸ਼ਾਂ ਦੇ ਵਿੱਚ ਸ਼ਾਮਲ ਡੈਨਮਾਰਕ ਨੇ ਆਪਣੀ 400 ਸਾਲ ਤੋਂ ਜ਼ਿਆਦਾ ਪੁਰਾਣੀ ਚਿੱਠੀ ਡਿਲੀਵਰੀ ਸੇਵਾ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਹੈ। ਇਹ ਸਾਲ 1624 ਤੋਂ ਚੱਲੀ ਆ ਰਹੀ ਸੇਵਾ ਹੁਣ ਇਤਿਹਾਸ ਜਿਹੜੀ ਬਣ ਚੁੱਕੀ ਹੈ, ਕਿਉਂਕਿ ਸਰਕਾਰੀ ਡਾਕ ਕੰਪਨੀ ਜੋ ਹੈ ਉਸ ਦੇ ਵੱਲੋਂ ਆਖਰੀ ਚਿੱਠੀ ਭੇਜ ਕੇ ਇਹ ਐਲਾਨ ਜਿਹੜਾ ਕੀਤਾ ਗਿਆ ਕਿ ਹੁਣ ਜੋ ਹੈ ਚਿੱਠੀਆਂ ਨਹੀਂ ਭੇਜੀਆਂ ਜਾ ਸਕਣਗੀਆਂ, ਸਿਰਫ ਪਾਰਸਲ ਹੀ ਤੁਸੀਂ ਭੇਜ ਸਕੋਗੇ। ਸੋ ਜਿਹੜਾ ਡੈਨਮਾਰਕ ਦੇ ਅੰਦਰ ਰੈੱਡ ਕਲਰ ਦੇ ਤੁਸੀਂ ਨਾਲ ਤਸਵੀਰ ਵੀ ਦੇਖ ਪਾ ਰਹੇ ਹੋ, ਇਸ ਦੇ ਡੱਬਿਆਂ ਦੇ ਵਿੱਚ ਜਿਹੜਾ ਹੈ ਚਿੱਠੀਆਂ ਜਿਹੜੀਆਂ ਭੇਜੀਆਂ ਜਾਂਦੀਆਂ ਸਨ, ਇਸ ਦੇ ਵਿੱਚ ਰੱਖੀਆਂ ਜਾਂਦੀਆਂ ਸਨ। ਇੱਕ ਪਹਿਚਾਣ ਵੀ ਉੱਥੇ ਬਣ ਚੁੱਕੀ ਸੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਡਾਕ ਸੇਵਾ ਉੱਥੇ ਜਿਹੜੀ ਚੱਲਦੀ ਸੀ। ਲੇਕਿਨ ਹੁਣ ਇਹ ਫੈਸਲਾ ਜਿਹੜਾ ਲਿਆ ਗਿਆ, ਕਿਉਂਕਿ ਇੱਕ ਸਭ ਤੋਂ ਵੱਡੇ ਡਿਜੀਟਲ ਦੇਸ਼ਾਂ ਦੇ ਵਿੱਚੋਂ ਇੱਕ ਹੈ ਡੈਨਮਾਰਕ, ਜਿਸ ਨੇ ਆਪਣੇ 400 ਸਾਲ ਤੋਂ ਵੱਧ ਜਿਹੜਾ ਹੈ, ਪੁਰਾਣੇ ਜਿਹੜਾ ਇੱਕ ਯੁੱਗ ਨੂੰ ਉਸ ਦਾ ਅੰਤ ਕੀਤਾ ਹੈ। ਹੁਣ ਕਿਹਾ ਗਿਆ ਹੈ ਕਿ ਚਿੱਠੀਆਂ ਦੇ ਰਾਹੀਂ ਇੱਕ ਦੂਜੇ ਨੂੰ ਸੁਨੇਹੇ ਜਿਹੜੇ ਨਹੀਂ ਭੇਜੇ ਜਾ ਸਕਣਗੇ, ਸਿਰਫ ਪਾਰਸਲ ਹੀ ਜਿਹੜੇ ਹੈ ਇੱਕ ਦੂਜੇ ਨੂੰ ਜਿਹੜੇ ਭੇਜੇ ਜਾ ਸਕਣਗੇ। ਲੋਕ ਚਿੱਠੀਆਂ ਦੇ ਰਾਹੀਂ ਇੱਕ ਦੂਜੇ ਨੂੰ ਜਿਹੜਾ ਹੈ ਲਗਾਤਾਰ ਸੁਨੇਹੇ ਭੇਜਦੇ ਸਨ। ਪੁਰਾਣੇ ਸਮੇਂ ਤੋਂ ਇਹ ਰੀਤ ਜਿਹੜੀ ਹੈ, ਇੱਕ ਇਤਿਹਾਸ ਜਿਹੜਾ ਕਹਿ ਸਕਦੇ ਹਾਂ, ਪੁਰਾਣੇ ਸਮੇਂ ਤੋਂ ਜਿਹੜਾ ਇਹ ਚੱਲਿਆ ਆ ਰਿਹਾ ਸੀ, ਲੇਕਿਨ ਹੁਣ ਡੈਨਮਾਰਕ ਦੇ ਵਿੱਚ ਇਸ ਨੂੰ ਬੰਦ ਕਰ ਦਿੱਤਾ ਗਿਆ ਹੈ। ਪਹਿਲਾਂ ਲੋਕ ਕਿਉਂਕਿ ਡਿਜੀਟਲ ਇੰਨਾ ਨਹੀਂ ਸੀ ਹੋਇਆ ਮੁਲਕ, ਭਾਵੇਂ ਉਹ ਕਿਸੇ ਵੀ ਅਸੀਂ ਦੇਸ਼ ਦੀ ਗੱਲ ਕਰੀਏ, ਲੇਕਿਨ ਉਸੇ ਤੋਂ ਬਾਅਦ 400 ਸਾਲ ਤੋਂ ਇਹ ਸੇਵਾ ਜਿਹੜੀ ਚੱਲੀ ਆ ਰਹੀ ਸੀ ਡਾਕ ਦੀ, ਲੇਕਿਨ ਹੁਣ ਇਸ ਨੂੰ ਬੰਦ ਕਰਨ ਦਾ ਫੈਸਲਾ ਜਿਹੜਾ ਡੈਨਮਾਰਕ ਦੇ ਵੱਲੋਂ ਲਿਆ ਗਿਆ। ਇੱਕ ਯੁੱਗ ਦਾ ਜਿਹੜਾ ਅੰਤ ਕਵਾਂਗੇ ਹੋਇਆ। ਪਹਿਲਾਂ ਲੋਕ ਕੀ ਹੁੰਦਾ ਸੀ ਕਿ ਇੱਕ ਦੂਜੇ ਨੂੰ ਸੁਨੇਹੇ ਜਿਹੜੇ ਭੇਜਣੇ ਹੁੰਦੇ ਸੀ, ਚਿੱਠੀਆਂ ਦੇ ਰਾਹੀਂ ਭੇਜਦੇ ਸੀ, ਲੇਕਿਨ ਉਸੇ ਤੋਂ ਬਾਅਦ ਹੁਣ ਲਗਾਤਾਰ ਡਿਜੀਟਲ ਹੋ ਗਿਆ ਸਭ ਕੁਝ ਤੇ ਹੁਣ ਲੋਕ ਇੱਕ ਦੂਜੇ ਨੂੰ ਸੁਨੇਹੇ ਈਮੇਲ ਦੇ ਰਾਹੀਂ, WhatsApp ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਇੱਕ ਦੂਜੇ ਨੂੰ ਭੇਜਦੇ ਨੇ। ਲੇਕਿਨ ਇਸੇ ਤੋਂ ਬਾਅਦ ਜਿਹੜਾ ਇਹ ਗਿਣਤੀ ਲਗਾਤਾਰ ਘਟਦੀ ਗਈ ਪੱਤਰਾਂ ਦੀ, ਤੇ ਉਸੇ ਤੋਂ ਬਾਅਦ ਹੁਣ ਫੈਸਲਾ ਜਿਹੜਾ ਇਸ ਦੇ ਵਿੱਚ ਲਿਆ ਗਿਆ ਹੈ। ਇਹ ਪੁਰਾਣੇ ਇੱਕ ਯੁੱਗ ਦਾ ਅੰਤ ਜਿਹੜਾ ਮੰਨਿਆ ਜਾ ਚੁੱਕਿਆ, ਕਿਉਂਕਿ ਲੋਕਾਂ ਦੇ ਸੰਵਾਦ ਕਰਨ ਦਾ ਤਰੀਕਾ, ਕਮਿਊਨੀਕੇਸ਼ਨ ਕਰਨ ਦਾ ਇੱਕ ਤਰੀਕਾ ਬਦਲ ਚੁੱਕਿਆ ਹੈ। ਈਮੇਲ ਦੇ ਰਾਹੀਂ, ਡਿਜੀਟਲ ਮੇਲ ਬਾਕਸ ਤੇ ਆਨਲਾਈਨ ਪਲੇਟਫਾਰਮ ਜਿਹੜੇ ਮੁੱਖ ਇਹ ਮੰਨਿਆ ਜਾ ਰਿਹਾ ਮਾਧਿਅਮ ਨੇ, ਜਿਨ੍ਹਾਂ ਦੇ ਰਾਹੀਂ ਲੋਕ ਇੱਕ ਦੂਜੇ ਦੇ ਨਾਲ ਗੱਲਬਾਤ ਜਿਹੜਾ ਕਰਦੇ ਨੇ। ਅਧਿਕਾਰਤ ਜਿਹੜੇ ਅੰਕੜੇ ਨੇ, ਉਹ 25 ਸਾਲਾਂ ਦੇ ਵਿੱਚ ਡੈਨਮਾਰਕ ਦੇ ਵਿੱਚ ਭੇਜੇ ਜਾਣ ਵਾਲੇ ਪੱਤਰਾਂ ਦੀ ਸੰਖਿਆ ਜਿਹੜੀ ਹੈ 90% ਤੋਂ ਵੱਧ ਦੀ ਗਿਰਾਵਟ ਇਸ ਦੇ ਵਿੱਚ ਦੇਖੀ ਗਈ। ਕੰਪਨੀਆਂ ਨੂੰ ਜਿਹੜੇ ਘਾਟੇ ਪਏ। ਹੁਣ ਸੜਕਾਂ ਦੇ ਉੱਤੇ ਨਹੀਂ ਦਿਖਣਗੇ ਰੈੱਡ ਮੇਲ ਬਾਕਸ। ਡੈਨਮਾਰਕ ਦੀ ਸੜਕਾਂ ਦੇ ਉੱਤੇ ਪਹਿਚਾਣ ਹੀ ਬਣ ਚੁੱਕੇ ਸੀ ਲਾਲ ਮੇਲ ਬਾਕਸ ਜਿਹੜੇ ਨੇ, ਹੁਣ ਇਹਨਾਂ ਨੂੰ ਹਟਾਇਆ ਜਾ ਰਿਹਾ ਹੈ। ਜੂਨ ਤੋਂ ਲੈ ਕੇ ਹੁਣ ਤੱਕ ਕਰੀਬ 1500 ਮੇਲ ਬਾਕਸ ਜਿਹੜੇ ਹਟਾਏ ਜਾ ਚੁੱਕੇ ਨੇ। ਹੋਰਾਂ ਨੂੰ ਵੀ ਜਿਹੜਾ ਹਟਾਇਆ ਜਾਏਗਾ, ਲੇਕਿਨ ਲੋਕਾਂ ਨੇ ਇਹਨਾਂ ਨੂੰ ਭਾਵੁਕਤਾ ਦੇ ਨਾਲ ਜਿਹੜਾ ਹੈ ਮਹਿੰਗੀਆਂ ਕੀਮਤਾਂ ਦੇ ਵਿੱਚ ਉੱਥੇ ਲੋਕਾਂ ਦੇ ਵੱਲੋਂ ਖਰੀਦਿਆ ਵੀ ਗਿਆ, ਕਿਉਂਕਿ ਜਿਹੜਾ ਇਹ ਸੜਕਾਂ ਦੇ ਉੱਤੇ ਰੈੱਡ ਮੇਲ ਬਾਕਸ ਸੀ, ਇਹ ਇੱਕ ਤਰੀਕੇ ਦੀ ਉੱਥੇ ਡੈਨਮਾਰਕ ਦੇ ਵਿੱਚ ਪਹਿਚਾਣ ਬਣ ਚੁੱਕਿਆ ਸੀ। ਲੋਕਾਂ ਨੇ ਹੁਣ ਇਹਨੂੰ ਵੱਧ ਕੀਮਤ ਦੇ ਵਿੱਚ ਆਪਣੇ ਕੋਲ ਰੱਖਿਆ ਹੈ ਸਾਂਭ ਸੰਭਾਲ ਦੇ ਲਈ ਕਿ ਅਸੀਂ ਇਹਨੂੰ ਇੱਕ ਪਹਿਚਾਣ ਦੇ ਤੌਰ ਤੇ ਰੱਖਾਂਗੇ ਕਿ ਅਸੀਂ ਪਹਿਲਾਂ ਕਿਸ ਤਰੀਕੇ ਦੇ ਨਾਲ ਡਾਕ ਸੇਵਾ ਦੇ ਰਾਹੀਂ ਜਿਹੜਾ ਮੈਸੇਜ ਇੱਕ ਦੂਜੇ ਨੂੰ ਭੇਜਦੇ ਸੀ। ਵੱਡੀਆਂ ਕੀਮਤਾਂ ਦੇ ਵਿੱਚ ਲੋਕਾਂ ਦੇ ਵੱਲੋਂ ਇਹ ਮੇਲ ਬਾਕਸ ਰੈੱਡ ਕਲਰ ਦਾ ਖਰੀਦਿਆ ਵੀ ਗਿਆ। ਸੋ ਇੱਕ 400 ਸਾਲ ਤੋਂ ਚੱਲੇ ਆ ਰਹੀ ਰੀਤ ਜਿਹੜੀ ਹੈ ਬੰਦ ਕਰ ਦਿੱਤੀ ਗਈ ਹੈ। 400 ਸਾਲ ਪੁਰਾਣੀ ਡਾਕ ਸੇਵਾ ਜੋ ਹੈ ਡੈਨਮਾਰਕ ਦੇ ਵਿੱਚ ਬੰਦ ਕੀਤੀ ਗਈ ਹੈ। ਵੱਡਾ ਫੈਸਲਾ ਜਿਹੜਾ ਲਿਆ ਗਿਆ। ਹੁਣ ਜੋ ਹੈ ਚਿੱਠੀਆਂ ਦੇ ਰਾਹੀਂ ਸੁਨੇਹੇ ਜਿਹੜੇ ਨਹੀਂ ਭੇਜੇ ਜਾਣਗੇ।